ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਸਾਰੇ ਵਧੀਆ ਹੋਵੋਗੇ। ਤੇ ਵੀਰੇ ਅੱਜ ਆਪਾਂ ਆਲੂ ਦੀ ਬਿਜਾਈ ਸਟਾਰਟ ਕਰਨ ਲੱਗੇ ਆਂ ਬਾਈ ਆਪਣੀ ਖੰਡੂਰ ਵਾਲੀ ਮੋਟਰ ਤੇ। ਬਾਕੀ ਸਾਰੀ ਆਪਣੀ ਬਿਜਾਈ ਵੀਰੇ ਹੋ ਗਈ ਬਾਕੀ ਮੋਟਰਾਂ ਤੇ, ਤੇ ਆਪਣੇ ਜੋਤੀ ਬੀਜ ਦੀ ਬਿਜਾਈ ਕਰਾਂਗੇ ਵੀਰੇ। ਮਸ਼ੀਨ ਪਾ ਲਿਆਂਦੀ ਇੱਧਰ ਆਪਾਂ ਬਾਈ, ਰੋਟਾਵੇਟਰ ਪਾ ਲਿਆਂਦਾ ਜੀ ਹੋਲੈਂਡ ਦੇ ਮਗਰ, ਉੱਧਰ ਟਰਾਲੀ ਮਹਿੰਦਰੇ ਮਗਰ ਪਾ ਲਿਆਂਦੀ ਤੇ ਉੱਧਰ ਸਵਰਾਜ ਮਗਰ ਬਾਈ ਪਾ ਲਿਆਂਦੀ ਮਸ਼ੀਨ। ਤੇ ਆਹ ਦੋ ਕਿੱਲੇ ਆ ਪਰਲੇ ਆ ਤੇ ਦੋ ਆ ਨੇ ਤੇ ਕਿੱਲਾ ਉਹ ਪਰੇ ਆ, ਪੰਜ ਕਿੱਲੇ ਆ ਉਰੇ ਆ ਮੋਟਰ ਤੇ ਆਪਣੀ ਤੇ। ਤੇ ਕਰਦੇ ਆ ਸਟਾਰਟ ਬਾਈ ਬਿਜਾਈ। ਬੰਦੇ ਆਪਣੇ ਪਟਾਸ ਪਟੂਸ ਦਾ ਛਿੱਟਾ ਦਿੰਦੇ ਆ ਜਾਨੂੰ ਤੇ ਦਿਖਾਉਣੇ ਆ ਫਿਰ ਤੁਹਾਨੂੰ। ਬਾਹੀ ਖੇਤ ਵੀਰੇ ਆਪਣੇ ਰਹਿ ਗਏ ਪੰਜ ਕਿੱਲੇ ਬਿਜਾਈ ਕਰਨ ਵਾਲੇ, ਬਾਕੀ ਸਾਰੇ ਬਿਜਾਈ ਹੋ ਗਈ ਆਪਣੀ, ਆਹੀ ਮੋਟਰ ਤੇ ਰਹਿ ਗਏ। ਉਹ ਵਿਚਾਲੀ ਤੇ ਵੀ ਕੱਲ ਕਰਤੀ ਸੀ ਬਿਜਾਈ ਤੇ ਇੱਥੇ ਵੀ ਕਰਦੇ ਆ ਵੀਰੇ। ਕਰਤੀ ਬਾਈ ਬਿਜਾਈ ਸ਼ੁਰੂ ਆ ਖੇਤ ਦੀ। ਲਓ ਵੀਰੇ, ਚੱਲਦਾ ਬਾਈ ਬਿਜਾਈ ਦਾ ਕੰਮ। ਇਹ ਆਪਣਾ ਕਿੱਲਾ ਜਗ੍ਹਾ ਵੀਰੇ ਆਹ ਵਾਲੀ, ਪਰਲੀ ਦੋ ਕਿੱਲੇ ਆ, ਦੋ ਸਾਹਮਣੇ ਆ। ਇੱਧਰ ਚੱਲਦਾ ਰੋਟਾਵੇਟਰ ਬਾਈ ਹੋਲੈਂਡ ਦੇ ਮਗਰ ਅੱਠ ਫੁੱਟਾ, ਦੂਜੇ ਲੋਚ ਚੱਲਦਾ ਵੀਰੇ। ਪੂਰਾ ਵਧੀਆ ਐਨ ਗੱਲਬਾਤ ਬਣਦੀ ਆ। ਤੇ ਵੱਟਾਂ ਦੀ ਸਫਾਈ ਚੈੱਕ ਕਰੋ ਵੀਰੇ ਪਿੱਛੇ। ਜੋਤੀ ਆਲੂ ਬੀਜਦੇ ਆ ਵੀਰੇ ਆਪਾਂ। ਬਹੁਤ ਸੋਹਣੀਆਂ ਵੱਟਾਂ ਬਣਦੀਆਂ ਵੀਰੇ। ਲੋ ਵੀਰੇ, ਮਸ਼ੀਨ ਭਰੀ ਜਾਂਦੇ ਆ ਬੰਦੇ ਆਪਣੇ ਆਦੇ ਕੋਲੇ ਲਾ ਦਈਦੀ ਆ ਬਾਈ ਇੱਕਣਾ, ਆਦੇ ਟਰਾਲੀ ਤੋਂ ਇੱਕਣਾ ਚੱਕ ਕੇ ਇੱਥੇ ਪਾਈ ਜਾਂਦੇ ਆ ਤੇ ਪੂਰੀ ਭਰ ਕੇ ਜਾਣੀ ਕਿ ਗੇੜੇ ਆਉਣ ਜਾਣ ਦੇ ਦੋ ਗੇੜੇ ਲੱਗ ਜਾਂਦੇ ਆ। ਆ ਇੰਨਾ ਕੁ ਰਹਿ ਗਿਆ ਵੀਰੇ ਖੇਤ ਵਾਲਾ ਤਾਂ ਆਪਣਾ ਅੱਧਾ ਅੱਧਾ ਬੀਜਿਆ ਗਿਆ ਸਮਝ ਲਓ। ਬਾ ਕਰਦੇ ਆ ਬਿਜਾਈ ਫਿਰ, ਵਿਖਾਉਂਦੇ ਆ ਵੀਰੇ ਤੁਹਾਨੂੰ। ਲੋ ਵੀਰੇ, ਬਾ ਇੱਕ ਗੇੜਾ ਬਾਈ ਆਉਣ ਜਾਣ ਦਾ ਰਹਿ ਗਿਆ, ਉਸ ਤੋਂ ਬਾਅਦ ਉਹ ਸਾਈਡਾਂ ਲਾਉਂਦੇ ਆ। ਉਧਰ ਬੰਦਾ ਆਪਣਾ ਰੋਟਾਵੇਟਰ ਮਾਰਨ ਲੱਗ ਗਿਆ। ਬਾਹ ਗੇੜਾ ਲੈ ਜਾਂਗੇ ਉਧਰ, ਸਾਈਡਾਂ ਲਾ ਕੇ ਫਿਰ ਮੋੜ ਲਿਆਵਾਂਗੇ ਗੇੜਾ। ਤੇ ਉਦੋਂ ਬਾਅਦ ਆਹ ਸਾਈਡਾਂ ਰਹਿ ਗਈਆਂ। ਤੇ ਵੱਟਾਂ ਦੀ ਸਫਾਈ ਚੈੱਕ ਕਰੋ ਵੀਰੇ। ਇਹ ਖੇਤ 'ਚ ਬਾਈ ਆਪਾਂ ਤਵੀਆਂ ਹਲ ਨਹੀਂ ਮਾਰੇ, ਅੱਗੇ ਮਾਰਦੇ ਆ। ਇਹ ਆਏ ਆ ਰੇਤੇ ਵਾਲੇ ਖੱਤੇ ਆ, ਇਹ 'ਚ ਡਲਾ ਬਣਿਆ ਹੀ ਨਹੀਂ ਹੈਗਾ, ਉਹਨਾਂ ਦੇ ਡਲੇ ਕਰਕੇ ਮਾਰਨੀਆਂ ਪੈਂਦੀਆਂ ਨੇ ਹਨਾ। ਤੇ ਉਹੀ ਰੋਟਾਵੇਟਰ ਬੰਦੇ ਨੇ ਆਪਣੇ ਨੇ ਦੋ ਵਾਰ ਮਾਰਤਾ ਇਹ, ਜਾਣੀ ਕਿ ਹੁਣ ਆਪਣੇ ਆਲੂ ਬੀਜਣ ਤੋਂ ਪਹਿਲਾਂ ਇੱਕ ਵਾਰ ਪਹਿਲਾਂ ਮਾਰਤਾ, ਇੱਕ ਵਾਰ ਮੂਹਰੇ ਮੂਹਰੇ ਫੇਰ ਮਾਰੀ ਗਿਆ, ਦੋ ਵਾਰ ਰੋਟਾਵੇਟਰ ਮਾਰਤਾ। ਤੇ ਸਫਾਈ ਚੈੱਕ ਕਰੋ ਬਾਈ ਵੱਟਾਂ ਦੀ, ਦੇਖੋ ਐਨ ਰੋਈਆਂ ਪਈਆਂ ਨਾ ਮੋਤੀਆਂ ਵਾਂਗੂ। ਇੱਧਰ ਆਪਣੇ ਬੰਦੇ ਨੇ ਭਰ ਲਈ ਮਸ਼ੀਨ। ਪਾ ਦੋ ਪਾ ਦੋ ਵੀ ਖਾਦ ਪਾ ਦੋ।
ਲੋ ਵੀਰੇ, ਹੋ ਗਈ ਆ ਖੇਤ ਦੀ ਬਿਜਾਈ ਬਾਈ। ਆ ਸਾਈਡਾਂ ਸੂਡਾਂ ਵਾਲੇ ਗੇੜੇ ਬਾਈ ਸਾਰੇ ਲਾਗੇ, ਫਾਈਨਲ ਹੋ ਗਿਆ ਖੇਤ। ਤੇ ਵੱਟਾਂ ਦੀ ਸਫਾਈ ਚੈੱਕ ਕਰੋ ਵੀਰੇ, ਬਹੁਤ ਸੋਹਣੀਆਂ ਵੱਟਾਂ ਬਣੀਆਂ ਵੀਰੇ। ਤੇ ਹੁਣ ਇਸ ਤੋਂ ਬਾਅਦ ਵੀਰੇ ਆ ਇਹਦੀ ਕਰਦੇ ਆਪਾਂ ਆਹ ਖੇਤ ਦੀ ਬਿਜਾਈ। ਬੰਦਾ ਆਪਣਾ ਰੋਟਾਵੇਟਰ ਉਹਦੇ ਮਾਰਨ ਲੱਗ ਗਿਆ ਉਧਰ, ਤੇ ਜਾਨੂੰ ਮਸ਼ੀਨ 'ਚ ਬੀਜ ਬੂ ਪਾਉਂਦੇ ਆ ਬੰਦੇ ਆਪਣੇ। ਤੇ ਇਹਦੀ ਖੇਤ ਦੀ ਕਰਦੇ ਆ ਬਿਜਾਈ। ਇਹ ਦੋ ਕਿੱਲੇ ਆ ਬਾਈ, ਤੇ ਆਹ ਸੀਗਾ ਕਿੱਲਾ ਆਪਣਾ, ਤੇ ਦੋ ਕਿੱਲੇ ਹੀ ਆ ਪਰੇ ਆ ਬਾਈ। ਦੇਖਦੇ ਆ ਚਲੋ, ਜੇ ਆ ਰਹਿ ਜੂ, ਪਰਲੇ ਆ ਰਹਿ ਜਾਣਗੇ ਤਾਂ ਕੱਲ੍ਹ ਕਰ ਦਾਂਗੇ, ਆ ਤਾਂ ਹੋਈ ਜਾਣਗੇ ਅੱਜ। ਤੇ ਕਰਦੇ ਆ ਵੀਰੇ ਫਿਰ ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ। ਲੋ ਵੀਰੇ, ਇੱਧਰ ਚੱਲਦਾ ਆਪਣਾ ਬਾਈ ਹਾਲੈਂਡ ਦੇ ਮਗਰ ਲੈਮਕਨ ਦਾ ਅੱਠ ਫੁੱਟਾ ਰੋਟਾਵੇਟਰ ਵੀਰੇ। ਬਾ ਕਰਦੇ ਆ ਵੀਰੇ ਬਿਜਾਈ ਦੀ ਬਿਜਾਈ ਸਟਾਰਟ। ਪਾ ਲਿਆ ਬੰਦਿਆਂ ਨੇ ਬੀਜ ਬੂ, ਖਾਦ ਖੂਦਾ ਤੇ ਪਾਈ ਜਾਂਦੇ ਆ। ਕਰਦੇ ਆ ਸਟਾਰਟ ਫਿਰ ਬਿਜਾਈ ਵੀਰੇ। ਲੋ ਵੀਰੇ, ਆਹ ਖੇਤ ਦੀ ਬਿਜਾਈ ਸ਼ੁਰੂ ਕਰਤੀ ਬਾਈ। ਦੋ ਕਿੱਲਿਆਂ ਦਾ ਖੇਤ ਆ, ਇਹਦੀ ਵੀ ਕਰਤੀ ਬਿਜਾਈ ਸ਼ੁਰੂ। ਇੱਧਰ ਚੱਲਦਾ ਮੂਹਰੇ ਮੂਹਰੇ ਰੋਟਾਵੇਟਰ ਵੀਰੇ, ਤੇ ਵੱਟਾਂ ਦੇਖੋ ਕਿੰਨੀਆਂ ਸੋਹਣੀਆਂ ਬਣਦੀਆਂ ਵੀਰੇ, ਕਰੋ ਚੈੱਕ। ਲੋ ਵੀਰੇ, ਚੱਲਦੀ ਆ ਬਾਈ ਬਿਜਾਈ। ਇਹ ਖੱਤੇ 'ਚ ਬਾਈ ਗਿੱਲ ਬਹੁਤ ਵਧੀਆ, ਇੰਨੀ ਗਿੱਲ ਜਾਣੀ ਕਿ ਚਾਹੀਦੀ ਆ ਆਪਣੇ ਆਲੂਆਂ ਵਾਸਤੇ। ਬਾਕੀਆਂ 'ਚ ਵੀ ਆਪਣੇ ਵਧੀਆ ਗਿੱਲ ਸੀ ਬਾਈ ਸਾਰੇ ਖੇਤਾਂ 'ਚ, ਕਿਸੇ ਕਿਸੇ 'ਚ ਘੱਟ ਸੀਗੀ, ਜਿਵੇਂ ਉਹ 'ਚ ਥੋੜ੍ਹੀ ਜਿਹੀ ਘੱਟ ਸੀਗੀ, ਕਿਸੇ ਕਿਸੇ 'ਚ ਘੱਟ ਸੀ, ਜ਼ਿਆਦਾਤਰ 'ਚ ਤਾਂ ਜ਼ਿਆਦਾ ਸੀ। ਗਿੱਲ ਯਾਨੀ ਕਿ ਵੱਧ ਹੀ ਚਾਹੀਦੀ ਆ ਵੀਰੇ। ਲਓ ਵੀਰੇ, ਕਰਤੀ ਸਟਾਰਟ ਬਾਈ ਬਿਜਾਈ। ਕੱਲ ਵੀਰੇ ਅੱਧਾ ਖੇਤ ਬੀਜਿਆ ਗਿਆ ਸੀ, ਉਦੋਂ ਬਾਅਦ ਸਾਡੇ ਰੋਟਾਵੇਟਰ ਦਾ ਬੈਰਿੰਗ ਜਾ ਟੁੱਟ ਗਿਆ ਸੀਗਾ, ਤਾਂ ਕਰਕੇ ਫਿਰ ਰਹਿ ਗਿਆ ਵਾ, ਅੱਧਾ ਕੁ ਖੇਤ ਰਹਿੰਦਾ ਵਾ। ਤੇ ਲਾਗੇ ਵੀਰੇ ਕਰਨੇ ਤੋਂ ਬਾਅਦ ਉਹ ਪਰਲੇ ਦੋ ਕਿੱਲੇ ਰਹਿ ਗਏ, ਉਹਦੀ ਕਰਦੇ ਆ ਫਿਰ ਉਦੋਂ ਬਾਅਦ ਬਿਜਾਈ ਬਾਈ। ਤੇ ਕਰੋ ਚੈੱਕ ਬਾਈ, ਵੱਟਾਂ ਦੇਖੋ ਕਿੰਨੀਆਂ ਸੋਹਣੀਆਂ ਬਣਦੀਆਂ ਨੇ, ਬਹੁਤ ਸੋਹਣੀਆਂ ਬਣਦੀਆਂ ਵੀਰੇ ਵੱਟਾਂ। ਜੁੜੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਵੀਰੇ ਫਿਰ ਤੁਹਾਨੂੰ। ਲੋ ਵੀਰੇ, ਹੋ ਗਈ ਬਾਈ ਆ ਬਿਜਾਈ ਆ ਖੇਤ ਦੀ ਆਪਣੀ। ਬਸ ਸਾਈਡਾਂ ਵਾਲੇ ਗੇੜੇ ਲਾਉਣੇ ਆ ਵੀਰੇ ਹੁਣ। ਬਸ ਇੱਧਰਲੀਆਂ ਸਾਈਡਾਂ ਲਾ ਕੇ ਤੇ ਉੱਧਰਲੀਆਂ ਵੀਰੇ ਰਹਿੰਦੀਆਂ ਨੇ ਸਾਈਡਾਂ। ਸਮਝ ਲਓ ਕਿੱਲਾ ਉਹ ਕੱਲ ਬੀਜਤਾ ਸੀ, ਕਿੱਲਾ ਖੇਤ 'ਚ ਬੀਜਿਆ ਗਿਆ ਸੀ। ਤੇ ਦੁਬਾਰਾ ਜੋ ਪਰਲੇ ਬਾਈ ਦੋ ਕਿੱਲੇ ਰਹਿ ਗਏ, ਉਹ ਵੀ ਬੀਜਦੇ ਆ ਚੱਲ ਤੇ ਦਿਖਾਉਣੇ ਆ ਵੀਰੇ, ਜੁੜੇ ਰਹੋ ਫਿਰ।
ਲਓ ਵੀਰੇ, ਇੱਧਰਲੀ ਸਾਈਡ ਵਾਲੇ ਬਾਈ ਗੇੜੇ ਲੱਗੇ ਤੇ ਕਰੋ ਚੈੱਕ ਬਾਈ, ਬਹੁਤ ਸੋਹਣੀਆਂ ਬਣੀਆਂ ਬਾਈ ਵੱਟਾਂ ਸਾਈਡਾਂ ਵਾਲੀਆਂ। ਹੁਣ ਉਧਰਲੀ ਸਾਈਡ ਵਾਲੇ ਵੀ ਲਾਉਣੇ ਆ ਬਾਈ, ਉਧਰ ਰੋਟਾਵੇਟਰ ਮਾਰਨ ਲੱਗ ਗਿਆ ਬੰਦਾ ਆਪਣਾ। ਲਓ ਵੀਰੇ, ਇੱਧਰ ਵੀ ਬਾਈ ਸਾਈਡਾਂ ਵਾਲੇ ਗੇੜੇ ਲੱਗੇ ਤੇ ਐਨ ਪੂਰੀਆਂ ਵਧੀਆ ਬਣੀਆਂ ਨੇ ਬਾਈ ਵੱਟਾਂ, ਕਰੋ ਚੈੱਕ ਬਾਈ। ਬਾ ਹੁਣ ਪਰਲੇ ਖੇਤ 'ਚ ਵੀਰੇ ਲੱਗਦੇ ਆ, ਉੱਧਰ ਪਾਉਂਦੇ ਆ ਜਾਨੂੰ ਮਸ਼ੀਨ 'ਚ ਬੀਜ ਬੂ ਖਾਦ ਖੂਦ ਪਾਉਂਦੇ ਨੇ। ਬਾ ਕਰਦੇ ਆ ਫਿਰ ਸਟਾਰਟ ਵੀਰੇ ਉਧਰਲੇ ਖੇਤ ਦੀ ਬਿਜਾਈ। ਇਹ ਤੋਂ ਬਾਅਦ ਵੀਰੇ ਆਪਣਾ ਆਹੀ ਖੇਤ ਬਸ ਰਹਿੰਦਾ ਵਾ, ਇਹ ਤੋਂ ਬਾਅਦ ਸਮਾਪਤੀ ਆ ਸਾਰੀ। ਪਰ ਇਹ ਕਣਕ ਕੁਣਕ ਸਾਰੀ ਬੀਜੀ ਗਈ ਆਪਣੀ, ਤੇ ਦਿਖਾਉਣੇ ਆ ਫਿਰ ਤੁਹਾਨੂੰ। ਲਓ ਵੀਰੇ, ਇੱਧਰ ਵਾਲੇ ਖੇਤ 'ਚ ਬਾਈ ਕਰਤੀ ਬਿਜਾਈ ਸਟਾਰਟ ਤੇ ਕਰੋ ਚੈੱਕ ਵੀਰੇ ਇੱਧਰ ਵੱਟਾਂ ਦੀ ਸਫਾਈ। ਦੱਸਿਓ ਫਿਰ ਕਮੈਂਟਾਂ 'ਚ ਬਾਈ ਕਿਵੇਂ ਬਣਦੀਆਂ ਨੇ। ਲਓ ਵੀਰੇ, ਚੱਲਦੀ ਆ ਬਿਜਾਈ, ਅੱਧਾ ਖੇਤ ਬਾਈ ਰਹਿ ਗਿਆ, ਅੱਧੇ ਤੋਂ ਥੋੜਾ ਘੱਟ ਹੀ ਆ ਜਾਣੀ ਕਿ। ਲਓ ਵੀਰੇ, ਚੱਲੀ ਜਾਂਦੀ ਆ ਬਾਈ ਬਿਜਾਈ, ਬਸ ਥੋੜਾ ਹੀ ਖੇਤ ਰਹਿ ਗਿਆ ਵੀਰੇ ਸਾਡਾ ਬਸ। ਕਹਿ ਲਓ ਦੋ ਹਿੱਸੇ ਹੋ ਗਏ ਖੇਤ ਦੇ, ਇੱਕ ਹਿੱਸਾ ਬਚ ਗਿਆ। ਤੇ ਵੱਟਾਂ ਦੀ ਬਾਕੀ ਸਫਾਈ ਚੈੱਕ ਕਰੋ ਵੀਰੇ, ਬਹੁਤ ਸੋਹਣੀਆਂ ਬਣਦੀਆਂ ਬਾਈ ਵੱਟਾਂ। ਲਓ ਵੀਰੇ, ਸਾਈਡਾਂ ਵਾਲੇ ਗੇੜੇ ਬਸ ਬਾਈ ਲਾਉਣ ਲੱਗਦੇ ਆ। ਤੇ ਇੱਧਰ ਆਪਣਾ ਹੋ ਗਿਆ ਬਾਈ ਕੰਪਲੀਟ, ਬਾਕੀ ਸਾਰਾ ਦੋਨੇ ਸਾਈਡਾਂ ਵਾਲੇ ਗੇੜੇ ਰਹਿ ਗਏ ਬਸ। ਇੱਧਰ ਦੀਆਂ ਲਾ ਕੇ ਉੱਧਰਲੀਆਂ ਸਾਈਡਾਂ ਲਾਉਨੇ ਆ, ਫਿਰ ਵਾ ਆਪਣਾ ਕੰਪਲੀਟ ਆ ਵੀਰੇ ਕੰਮ। ਦਿਖਾਉਣੇ ਆ ਫਿਰ ਤੁਹਾਨੂੰ ਬਾਈ ਕੰਪਲੀਟ ਕਰਕੇ। ਲਓ ਵੀਰੇ, ਲੱਗ ਗਈਆਂ ਬਾਈ ਸਾਈਡਾਂ ਵੀ, ਹੋ ਗਿਆ ਡਨ ਸਾਰਾ ਆਪਣਾ ਬਾਈ। ਸਾਰੇ ਆਲੂ ਬੀਜੇ ਗਏ ਆਪਣੇ, ਸਾਰੇ ਡਨ ਹੋ ਗਏ। ਆਹ ਮੋਟਰ ਤੇ ਵੀ ਸਾਰੇ ਡਨ ਹੋ ਗਏ, ਵਿਚਾਲਲੀ ਤੇ ਵੀ ਹੋ ਗਏ ਸੀਗੇ, ਇੱਥੇ ਆਹੀ ਬਸ ਰਹਿੰਦਾ ਸੀਗਾ। ਸਾਰੇ ਹੋ ਗਿਆ ਬਾਈ ਕੰਪਲੀਟ, ਹੁਣ ਕੰਮ ਆਪਣਾ ਨਿਬੜ ਗਿਆ। ਹੁਣ ਬਸ ਖੂੰਜੇ ਖਾਂਜੇ ਬੰਦੇ ਬਣਾਈ ਜਾਂਦੇ ਆ ਪਿੱਛੇ, ਪਾਣੀ ਪੂਣੀ ਪਿੱਛੇ ਲਾਈ ਜਾਂਦੇ ਆ। ਥੋੜਾ ਬਹੁਤਾ ਲੱਗ ਗਿਆ ਪੰਜ ਸੱਤ ਕਿੱਲਿਆਂ ਨੂੰ ਤਾਂ, ਬਾਕੀ ਲਾ ਦੇਣਗੇ। ਹੁਣ ਲਾਈਟ ਥੋੜੀ ਜਿਹੀ ਘੱਟ ਆਉਂਦੀ ਆ। ਤੇ ਬਾਕੀ ਇਦਾਂ ਹੀ ਆਪਾਂ ਗਾਹਾਂ ਤੁਹਾਨੂੰ ਵੀਡੀਓ ਪਾਈ ਜਾਵਾਂਗੇ ਆਲੂਆਂ ਦੇ ਸਪਰੇਅ ਦੇ ਉਹ ਵਾਲੀਆਂ ਸਾਰੀਆਂ ਪਾਣੀ ਵਾਲੀਆਂ ਬਾਈ। ਜੁੜੇ ਰਹੋ ਆਪਣੇ ਚੈਨਲ ਨਾਲ, ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਜਿਹੜੇ ਭਰਾ ਦੇਖਦੇ ਆ ਫੋਲੋ ਕਰ ਲਓ, ਤੇ ਇਦਾਂ ਹੀ ਆਪਾਂ ਵੀਡੀਓ ਪਾਉਂਦੇ ਰਵਾਂਗੇ।
ਦੇਖ ਲਓ ਵੀਰੇ ਵੱਟਾਂ ਬਣਦੀਆਂ ਬਾਈ, ਕਿੰਨੀਆਂ ਵਧੀਆ ਵੱਟਾਂ ਬਣੀਆਂ ਨੇ। ਕੋਈ ਇਹ ਜੇ ਆਪਾਂ ਮਲਚਰ ਮੁਲਚਰ ਨਹੀਂ ਮਾਰਿਆ ਵੀਰੇ, ਰੋਟਾਵੇਟਰ ਹੀ ਮਾਰਿਆ ਸੀਗਾ ਪੰਜ ਛੇ ਵਾਰ ਬਾਈ। ਵੱਟਾਂ ਦੇਖ ਲਓ ਪੂਰੀਆਂ ਐਨ ਪੂਰੀਆਂ ਸਿਰੇ ਦੀਆਂ ਬਣਦੀਆਂ ਬਾਈ। ਨਾਲੇ ਖੇਤ ਸੁੱਕਾ ਬਾਈ ਪੂਰਾ। ਆ ਕਰੋ ਵੀਰੇ ਚੈੱਕ ਬਾਈ, ਇਹ ਖੇਤ 'ਚ ਆਪਾਂ ਕੋਈ ਬਾਈ ਮਲਚਰ ਮੁਲਚਰ ਨਹੀਂ ਮਾਰਿਆ, ਨਾ ਪਲਾਓ ਮਾਰਿਆ, ਕੱਲਾ ਰੋਟਾਵੇਟਰ ਬਾਈ ਪੰਜ ਛੇ ਵਾਰ ਮਾਰਿਆ ਵਾ। ਤੇ ਵੱਟਾਂ ਦੀ ਸਫਾਈ ਚੈੱਕ ਕਰੋ, ਐਨ ਸਿਰੇ ਦੀਆਂ ਵੱਟਾਂ ਬਣਦੀਆਂ ਬਾਈ, ਪੂਰੀਆਂ ਸਿਰੇ ਦੀਆਂ। ਦੇਖ ਲਓ ਨਾ ਕਿਤੇ ਬਾਈ ਪਰਾਲੀ ਦਿੰਦੀ ਆ, ਦੇਖ ਲਓ ਪੂਰੀਆਂ ਐਂਡ ਗੱਲਬਾਤ ਬਣੀ ਪਈ ਆ ਬਾਈ ਵੱਟਾਂ ਵਾਲੀ ਤਾਂ।
ਤੇ ਥੋੜੀ ਜਗ੍ਹਾ ਬਚ ਗਈ ਸੀਗਾ, ਚੱਲ ਐਂ ਤਿਆਰ ਕਰ ਦਿੰਨੇ ਆ।
ਲਓ ਵੀਰੇ, ਆਹ ਮੋਟਰ ਤੇ ਆਪਣੇ ਬਾਈ ਆਹ ਚਾਰ ਕਿੱਲਿਆਂ 'ਚ ਰਹਿ ਗਏ ਸੀ ਖਾਲ ਪਾਉਣ ਵਾਲੇ। ਇੱਧਰ ਬਿਜਾਈ ਰਹਿ ਗਈ ਸੀ ਉਦੋਂ ਅਦੂ ਆਪਣਾ ਆਲੂ ਬੀਜਿਆ ਸੀਗਾ, ਵੀ ਘਟ ਗਿਆ ਸੀ। ਇਹਦੇ ਵਿੱਚ ਲੱਗਿਆ ਵੀਰੇ ਖਾਲ ਪਾਉਣ ਤੇ ਦਿਖਾਉਣੇ ਆ ਫਿਰ ਤੁਹਾਨੂੰ ਚੈੱਕ। ਤਵੀਆਂ ਵਾਲਾ ਜਾਂਦਾ ਵਾ। ਲਓ ਵੀਰੇ, ਕਰਦੇ ਆ ਸ਼ੁਰੂ, ਪਾਉਣੇ ਆ ਖਾਲ ਤੇ ਵੱਟਾਂ ਵੀਰੇ ਕਰੋ ਚੈੱਕ। ਉਦਣੇ ਰਾਤ ਹੋ ਗਈ ਸੀ ਬੀਜਣ ਨੂੰ, ਤੇ ਕਰੋ ਚੈੱਕ ਕਿੰਨੀਆਂ ਸੋਹਣੀਆਂ ਵੱਟਾਂ ਬਣੀਆਂ ਬਾਈ। ਲਓ ਵੀਰੇ, ਕਰੋ ਚੈੱਕ ਬਾਈ, ਖਾਲ ਬਹੁਤ ਵਧੀਆ ਬਣਦਾ ਵੀਰੇ, ਕਰੋ ਚੈੱਕ ਬਾਈ। ਆਹ ਦੇਖ ਲਓ, ਆ ਤਵੀਆਂ ਦਾ ਨਜ਼ਾਰਾ ਵੀਰੇ। ਹੁਣ ਆ ਮਿੱਟੀ ਕੱਢਣ ਦਾ ਸੌਖ ਹੋ ਗਿਆ, ਯਾਨੀ ਕਿ ਮਿੰਟ ਲੱਗਦਾ ਵੀਰੇ, ਆ ਖੂੰਜੇ ਖਾਂਜੇ ਲਾਉਣ ਨੂੰ ਟਾਈਮ ਲੱਗਦਾ ਬਸ, ਅੱਗੇ ਖਾਲਾਂ 'ਚ ਬਹੁਤ ਟਾਈਮ ਲੱਗ ਜਾਂਦਾ ਸੀ। ਤੇ ਦੱਸਿਓ ਬਾਈ ਕਮੈਂਟਾਂ 'ਚ ਕਿਵੇਂ ਆ ਫਿਰ ਖਾਲ ਕਿਵੇਂ ਬਣਦਾ ਵਾ। ਬਹੁਤ ਸੋਹਣਾ ਖਾਲ ਬਣਾਉਂਦਾ ਵੀਰੇ ਜਿੰਦਾ, ਕਰੋ ਚੈੱਕ। ਲੋ ਵੀਰੇ, ਇੱਕ ਖਾਲ ਆਪਾਂ ਪਾਤਾ ਬਾਈ, ਕਰੋ ਚੈੱਕ, ਐ ਨੱਕ ਦੀ ਸਿਹਤ ਨੂੰ ਪੂਰਾ ਸਿੱਧਾ ਆਇਆ ਬਾਈ। ਤੇ ਇੱਕ ਖਾਲ ਪਰੇ ਪਾਉਨੇ ਆ ਹੋਰ, ਤੇ ਇੱਕ ਬਾਈ ਇਹ 'ਚ ਵੀ ਆ ਥੋੜਾ ਆਪਣਾ ਪਾਉਣਾ ਕਿੱਲਾ ਇਹ, ਇਹਦੇ ਵਿੱਚ ਵੀ ਪਾਵਾਂਗੇ। ਇਹ 'ਚ ਵੀ ਸ਼ਾਇਦ ਦੇਖਦੇ ਆ, ਇੱਕ ਇੱਕ ਨਾਲ ਹੀ ਸਰ ਜਾਣਾ ਵੈਸੇ ਤਾਂ ਇਹਦੇ 'ਚ ਵੀ। ਲੋ ਵੀਰੇ, ਦੂਜਾ ਖਾਲ ਵੀ ਪਾਉਣ ਲੱਗੇ ਬਾਈ, ਇੱਕ ਉਹ ਪਰੇ ਪਾਤਾ, ਇੱਕ ਵਿਚਾਲੇ ਹੋਰ ਪਾਵਾਂਗੇ ਵੀਰੇ। ਤੇ ਕਰੋ ਚੈੱਕ ਬਾਈ ਖਾਲ ਦੀ ਸਫਾਈ ਫਿਰ, ਬਹੁਤ ਵਧੀਆ ਖਾਲ ਪਾਉਂਦਾ ਬਾਈ ਜਿੰਦਾ ਇਹ, ਕਰੋ ਚੈੱਕ ਬਾਈ। ਲਓ ਵੀਰੇ, ਇੱਕ ਖਾਲ ਬਾਈ ਆ ਵਿਚਾਲੇ ਪਾਉਣ ਲੱਗੇ, ਤੇ ਆਪਾਂ ਇੱਕ ਖਾਲ ਬਾਈ ਉਹ ਪਰੇ ਪਾਤਾ ਤੇ ਇੱਕ ਇੱਧਰ ਪਾਤਾ। ਹੁਣ ਆਪਾਂ ਵਿਚਾਲੇ ਇਹਦੇ ਦੰਦੀ ਦੁੰਦੀ ਨਹੀਂ ਪਾਉਣੀ ਹੈਗੀ, ਤੇ ਇੱਕ ਨਹੀਂ ਜਿਵੇਂ ਉਧਰੋਂ ਪਾਣੀ ਛੱਡਿਆ ਜਾਇਆ ਕਰਨਾ ਉਹ ਖਾਲ ਤੋਂ ਇੱਧਰ ਨੂੰ, ਚਾਹੇ ਇਹਦਾ ਇੱਧਰ ਨੂੰ ਛੱਡ ਲਓ, ਇਹਦਾ ਇੱਧਰ, ਉਹਦਾ ਉੱਧਰ, ਵਧੀਆ ਹੋ ਜਾਣਾ ਇਹ ਸਿਸਟਮ। ਚੱਲ ਦੰਦੀ ਵਾਲਾ ਕੰਮ ਘੱਟ ਜੂ ਬੰਦਿਆਂ ਦਾ। ਖੂੰਜੇ ਖਾਂਜੇ ਇਹ ਉੱਧਰ ਬਣਾਈ ਜਾਂਦੇ ਆ, ਵਾ ਥੋੜ੍ਹੇ ਹੀ ਰਹਿ ਗਏ ਇਹਨਾਂ ਦੇ, ਇਹਦੇ ਵੀ ਬਣਾ ਦੇਣਗੇ ਵਾ ਖੂੰਜੇ, ਬਾਕੀ ਜਿਹੜੇ ਕੱਲ ਬੀਜੇ ਆ ਉਹਦੇ ਬਣਾ ਦੇਣਗੇ ਇਹ ਤੋਂ ਬਾਅਦ। ਕਰੋ ਚੈੱਕ ਵੀਰੇ, ਬਹੁਤ ਸੋਹਣਾ ਖਾਲ ਪੈ ਰਿਹਾ ਬਈ। ਇਹ ਤਵੀਆਂ ਦਾ ਨਜ਼ਾਰਾ ਵੀਰੇ, ਤਵੀਆਂ ਕਣਾ।
ਲਓ ਵੀਰੇ, ਆ ਪੌਣੇ ਕਿੱਲੇ 'ਚ ਵੀ ਪਾਉਣ ਲੱਗੇ ਬਾਈ ਖਾਲ, ਕਰੋ ਚੈੱਕ। ਬਾਕੀ ਤਾਂ ਉੱਧਰ ਸਾਰੇ ਆਪਣੇ ਪਏ ਆ ਖੂੰਜੇ ਖਾਂਜੇ, ਬਸ ਥੋੜੇ ਹੀ ਰਹਿ ਗਏ ਇਹਨਾਂ ਦੇ ਬਣਾਉਣ ਵਾਲੇ। ਲਓ ਵੀਰੇ, ਇੱਕ ਖਾਲ ਉਹ ਪਰੇ ਪਤਾ ਇਹ ਚ, ਇੱਕ ਆ ਪਾਉਣ ਲੱਗ ਗਏ ਬਾਈ।
ਬਾਕੀ ਵੀਰੇ ਮਿਲਦੇ ਆਂ ਜਲਦੀ ਨਵੀਂ ਵੀਡੀਓ 'ਚ, ਤੇ ਚੈਨਲ ਨੂੰ ਵੀਰੇ ਕਰ ਲਓ ਸਬਸਕ੍ਰਾਈਬ ਤੇ ਫੋਲੋ ਕਰ ਲਓ ਬਾਈ ਫੇਸਬੁੱਕ ਵਾਲੇ ਭਰਾ ਸਾਰੇ।